ਆਟਾ ਗੁੰਨ੍ਹਦੀ ਹਿੱਲਣੀ ਕਿਉਂ ਏ? ਸੰਗੋਂ ਲੱਥਾ ਜੇ ਆ ਲੱਡੂ ਤੇ ਆ ਮੱਠਾ।
ਹਾਂਜੀ। ਹਾਂਜੀ। ਤੁਸੀਂ ਚੰਗੀ ਸ਼ੈ ਸਮਝ ਕੇ ਤੇ ਜਨਾਬ ਬਾਹਾਂ ਟੁੰਗ ਕੇ ਆਖੋ ਵੀ ਆ ਮੈਂ ਹੈ ਨਹੀਂ ਤੇ ਜਾਂ ਇਹ ਰੋਟੀ ਹੈ ਨਹੀਂ, ਤੇ ਅਖੀਰ ਫਿਰ ਇਹ ਹੋਣਾ ਕਿ ਤੁਸੀਂ ਹੈ ਨਹੀਂ।
ਹਾਂ, ਮਾਇਆ ਕੋ ਮਾਇਆ ਮਿਲੇ, ਕਰ ਕਰ ਲੰਮੇ ਹਾਥ।
ਹੂੰ ਹੂੰ ਤੁਲਸੀ ਐਸੀ ਪ੍ਰੀਤ ਕਰ ਜੈਸੀ ਬਿਰਛ ਕਰੇ, ਧੁੱਪ ਸਹੇ ਸਿਰ ਆਪਣੇ ਔਰਾਂ ਛਾਂ ਕਰੇ।
ਹਾਂ, ਹਾਕਮ ਦੀ ਝਿੜਕ ਤੇ ਚਿੱਕੜ ਦੇ ਤਿਲਕੇ ਦਾ ਗੁੱਸਾ ਨਹੀਂ ਕਰੀਦਾ।
ਹੂੰ ਹਾਂਜੀ। ਜਿਹੜਾ ਤੁਹਾਡਾ ਹਾਕਮ ਹੈ ਜਾਂ ਤੁਹਾਡਾ ਅਫਸਰ ਹੈ ਨਾ, ਜ਼ਾਹਿਰ ਹੈ ਉਹ ਆਪਣੀ ਅਫਸਰੀ ਦਾ ਰੋਬ ਜਤਾਉਣ ਲਈ ਆਪਣੇ ਮਤਹਿਤਾਂ ਨੂੰ ਤੇ ਝਿੜਕ ਝੰਬ ਕਰਦਾ ਹੀ ਰਹਿੰਦਾ ਹੈ।
ਜੀ ਆ ਕਰਦਾ ਰਹਿੰਦਾ।
ਹਾਂਜੀ, ਔਰ ਉਹਦਾ ਤੁਸੀਂ ਅਗਰ ਗੁੱਸਾ ਕਰੋਗੇ ਤੇ ਤੁਹਾਡਾ ਹੀ ਨੁਕਸਾਨ ਹੈ, ਨੌਕਰੀ ਤੇ ਨਹੀਂ ਰਹੋਗੇ ਜਾਂ ਤੁਹਾਡਾ ਕਿਤੇ ਬਦਲੀ ਹੋ ਜਾਏਗੀ ਦੂਰ।
ਹਾਂਜੀ ਹਾਂ, ਇਹ ਦਿਸਣ ਜੋ ਢੇਰੀਆਂ ਜਿੱਥੇ ਉੱਡਦੇ ਕੱਖ, ਉਧਰੋਂ ਆਉਂਦਾ ਕੋਈ ਨਹੀਂ ਵੇਖਿਆ ਤੇ ਜਾਂਦੇ ਵੇਖੇ ਲੱਖ।
ਹਾਂਜੀ ਹਾਂਜੀ। ਹਾਂ, ਵਾਹ। ਜ਼ਿੰਦਗੀ ਦੀ ਜਿਹੜੀ ਬੇਸਬਾਤੀ ਹੈ, ਇਹ ਉਹਦੀ ਗੱਲ ਕੀਤੀ ਗਈ ਹੈ ਕਿ ਬੰਦਿਆ ਤੂੰ ਅਖੀਰ ਮਰਨਾ ਹੈ, ਉੱਥੇ ਜਾ ਕੇ ਢੇਰੀ ਬਣਨਾ ਤੂੰ।
ਬਾਬਾ punjabi ਦਾ ਇੱਕ ਇਸੇ ਤਰ੍ਹਾਂ ਦਾ ਹੀ ਬੜਾ ਪਿਆਰਾ ਸ਼ੇਰ ਹੈ। ਇਹ ਦਿਸਣ ਜੋ ਢੇਰੀਆਂ ਜਿੱਥੇ ਉੱਗੀ ਸਰ, ਘਰ ਘਰ ਕਰਦੇ ਹੋ ਬੰਦਿਓ, ਇਹ ਜੇ ਅਸਲੀ ਘਰ।
ਓ ਚੱਲ ਮੇਲੇ ਨੂੰ ਚੱਲੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਦੁਨੀਆ ਭਰ ਵਿੱਚ ਵਸਣ ਵਾਲੇ ਪੰਜਾਬੀਓ ਤੇ ਸਾਡੇ ਪਿਆਰੇ ਵੇਖਣ ਵਾਲਿਓ, ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ ਤੇ ਢੇਰ ਢੇਰ ਸਲਾਮਾਂ। ਪੰਜਾਬੀ ਮਾਂ ਬੋਲੀ ਦੇ ਜ਼ੁਬਾਨੋ ਅਦਬ ਤੇ ਸਕਾਫਤ ਦੇ ਫਰੋਗ ਤੇ ਵਧਾਵੇ ਤੇ ਚੜ੍ਹਤਲ ਤੇ ਸਿੱਖਿਆ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ YouTube channel Maila TV ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਾਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆ। ਸਾਹਿਬੋ, ਸਾਡੀ ਇਹ ਬੇਨਤੀ ਏ ਭਈ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬਣਿਆ ਹੋਇਆ ਘੰਟੀ ਦਾ ਨਿਸ਼ਾਨ ਜ਼ਰੂਰ ਦਬਾਇਆ ਜੇ। ਸਾਹਿਬੋ, ਸਾਡੇ ਵਲੌਗਸ ਨੂੰ ਆਪਸ ਦੇ ਵਿੱਚ ਲਾਈਕ ਤੇ ਸ਼ੇਅਰ ਵੀ ਕਰਿਆ ਕਰੋ ਤੇ ਆਪਣੇ ਕਮੈਂਟਸ ਸਾਨੂੰ ਜ਼ਰੂਰ ਭਿਜਵਾਇਆ ਕਰੋ, ਜਿਹੜੇ ਕਿ ਸਾਡੇ ਲਈ ਬੜੀ ਹੱਲਾਸ਼ੇਰੀ ਦਾ ਮੂਜਬ ਹੁੰਦੇ ਨੇ। ਤੇ ਨਾਲੇ ਅਸੀਂ ਤੁਹਾਡੇ ਕਮੈਂਟਸ ਤੇ ਤੁਹਾਡੀਆਂ ਸੁਜੈਸ਼ਨਸ ਦੇ ਚਾਨਣੇ ਆਪਣੀ ਗੱਲਬਾਤ ਨੂੰ ਮਜ਼ੀਦ ਨਿਖਾਰਨ, ਸ਼ਿੰਗਾਰਨ ਤੇ ਸਵਾਰਨ ਲਈ ਯਤਨ ਵੀ ਕਰਦੇ ਰਹਿੰਦੇ ਹਾਂ।
ਪਿਆਰਿਓ, ਸਾਡੀ ਇੱਕ ਧੀ ਗੁਜਰਾਤ ਤੋਂ, ਜਿਨ੍ਹਾਂ ਦਾ ਨਾਮੇ ਨਾਮੀ ਮਰੀਅਮ ਯੂਸਫ ਹੈ, ਸਾਡੀਆਂ ਪਰਮਾਨੈਂਟ ਵਿਊਅਰ ਨੇ, ਉਹਨਾਂ ਸਾਨੂੰ ਇੱਕ ਅਖਾਣ ਭਿਜਵਾਇਆ ਹੈ ਤੇ ਸਾਥੋਂ ਮੰਗ ਕੀਤੀ ਹੈ ਵੀ ਇਹਦਾ ਮਤਲਬ ਅਸੀਂ ਤੁਹਾਡੇ ਹਜ਼ੂਰ ਬਿਆਨ ਕਰੀਏ। ਪਿਆਰਿਓ, ਇਸ ਅਖਾਣ ਦੇ ਮਗਰ ਵੀ ਇੱਕ ਛੋਟਾ ਜਿਹਾ ਕਿੱਸਾ ਹੈ। ਜਿਹੜਾ ਅਖਾਣ ਉਹਨਾਂ ਭਿਜਵਾਇਆ ਹੈ ਉਹ ਇਸ ਤਰ੍ਹਾਂ ਹੈ ਵੀ ਆਟਾ ਗੁੰਨਦੀ ਹਿੱਲਣੀ ਕਿਉਂ ਹੈ? ਇਹ ਬੜਾ ਹੀ ਮਾਰੂਫ ਅਖਾਣ ਹੈ। ਇਹਦਾ ਤਰਜਮਾ ਅਸੀਂ ਅੱਗੇ ਵੀ ਆਪਣੇ ਇੱਕ ਵਲੌਗ ਵਿੱਚ ਕਰ ਚੁੱਕੇ ਹਾਂ, ਲੇਕਿਨ ਧੀਆਂ ਦਾ ਹੁਕਮ ਚੂੰਕਿ ਮੋੜਿਆ ਨਹੀਂ ਜਾਂਦਾ, ਇਸ ਵਾਸਤੇ ਦੁਬਾਰਾ ਤੁਹਾਡੀ ਖਿਦਮਤ ਦੇ ਵਿੱਚ ਅਰਜ਼ ਕਰ ਰਿਹਾ। ਇਹਦੇ ਪਿੱਛੇ ਜਿਹੜੀ ਕਹਾਣੀ ਹੈ ਉਹ ਇਸ ਤਰ੍ਹਾਂ ਬਿਆਨ ਕੀਤੀ ਜਾਂਦੀ ਹੈ ਕਿ ਇੱਕ ਬੰਦਾ ਸੀ ਤੇ ਉਹਦੀ ਆਪਣੀ ਬੀਵੀ ਦੇ ਨਾਲ ਲੜਾਈ ਹੋ ਪਈ। ਕਿਸੇ ਗੱਲ ਤੋਂ ਘਰ ਦੇ ਵਿੱਚ ਮੀਆਂ ਬੀਵੀ ਝਗੜ ਪੈਂਦੇ ਨੇ। ਸਾਹਿਬੋ, ਉਹ ਜਿਹੜੀ ਔਰਤ ਸੀ ਘਰ ਵਾਲੀ, ਉਸ ਬੰਦੇ ਦੀ ਬੀਵੀ, ਉਹ ਬੜੀ ਸਿਆਣੀ, ਬੜੀ ਸੁਘੜ, ਬੜੀ ਦਨਾ ਬੱਚੀ ਸੀ। ਉਹ ਜਿਸ ਗੱਲੋਂ ਉਹਦਾ ਬੰਦਾ ਉਹਦੇ ਨਾਲ ਝਗੜਿਆ, ਉਹਨੇ ਉਹਦਾ ਕੋਈ ਜਵਾਬ ਨਾ ਦਿੱਤਾ, ਬਲਕਿ ਆਪਣੇ ਖਾਵੰਦ ਦਾ ਜਿਹੜਾ ਹੁਕਮ ਸੀ ਫੌਰੀ ਤੌਰ ਤੇ ਉਹਦੀ ਤਾਮੀਲ ਕੀਤੀ। ਉਹਨੇ ਆਪਣੀ ਮਜ਼ੀਦ ਇਸਲਾਹ ਕਰ ਲਈ। ਉਹਨੇ ਆਪਣੇ ਖਾਵੰਦ ਨੂੰ ਅੱਗੋਂ ਬਿਲਕੁਲ ਝਗੜੇ ਦਾ ਮੌਕਾ ਹੀ ਨਾ ਦਿੱਤਾ। ਉਹਨੇ ਫੈਸਲਾ ਕਰ ਲਿਆ ਕਿ ਮੈਂ ਹੁਣ ਉਹੋ ਹੀ ਕੰਮ ਕਰਾਂਗੀ ਜਿਹਦੇ ਨਾਲ ਮੇਰਾ ਸਾਈਂ ਨਾਰਾਜ਼ ਨਾ ਹੋਵੇ। ਲੇਕਿਨ ਬਾਜ਼ ਬੰਦੇ ਜਿਹੜੇ ਨੇ ਉਹ ਜ਼ਰਾ ਕੱਬੀ ਤਬੀਅਤ ਦੇ ਹੁੰਦੇ ਨੇ। ਉਹ ਬੰਦਾ ਜਿਹੜਾ ਸੀ ਨਾ ਜੀ, ਉਹਦੇ ਦਿਲ ਦੇ ਵਿੱਚ ਹਾਲੀ ਗੁੱਸਾ ਹੈ ਸੀ। ਉਹ ਕਿਸੇ ਬਹਾਨੇ ਆਪਣੀ ਬੀਵੀ ਨੂੰ ਸਜ਼ਾ ਦੇਣਾ ਚਾਹੁੰਦਾ ਸੀ, ਲੇਕਿਨ ਹੁਣ ਉਹਦੀ ਬੀਵੀ ਉਹਨੂੰ ਮੌਕਾ ਹੀ ਨਹੀਂ ਸੀ ਐਸਾ ਦੇ ਰਹੀ ਕਿ ਜਿਹਦੇ ਤੋਂ ਉਹਦਾ ਸਾਈਂ ਨਾਰਾਜ਼ ਹੋਵੇ ਜਾਂ ਉਹਦੇ ਤੇ ਖਫਾ ਹੋਵੇ, ਰਿੰਜ ਹੋਵੇ ਜਾਂ ਉਹਨੂੰ ਕੋਈ ਮੰਦਾ ਚੰਗਾ ਆਖੇ ਜਾਂ ਸਜ਼ਾ ਦੇਵੇ। ਲੇਕਿਨ ਬੰਦਾ ਜਿਹੜਾ ਸੀ, ਤੁਹਾਨੂੰ ਅਰਜ਼ ਕੀਤੀ ਹੈ ਵੀ ਉਹਦੇ ਦਿਲ ਦੇ ਵਿੱਚੋਂ ਕਦੂਰਤ ਨਹੀਂ ਸੀ ਹਾਲੀ ਗਈ। ਉਹ ਹੁਣ ਖਾਤੂਨ ਆਟਾ ਗੁੰਨਣ ਡਈ ਸੀ ਘਰ ਦੇ ਵਿੱਚ, ਖਾਣਾ ਉਹਨੇ ਪਕਾਉਣਾ ਸੀ, ਰੋਟੀਆਂ ਪਕਾਉਣੀਆਂ ਸਨ ਤੇ ਉਹ ਆਟਾ ਪਈ ਗੁੰਨਦੀ ਸੀ। ਉਹ ਬੰਦਾ ਉਹਦੇ ਨਾਲ ਇਸੇ ਗੱਲੋਂ ਹੀ ਲੜਨ ਲੱਗ ਪਿਆ ਵੀ ਆਟਾ ਤੂੰ ਗੁੰਨਦੀ ਹੁਣ ਹਿੱਲਣੀ ਕਿਉਂ ਹੈ? ਉਹਨੇ ਆਖਿਆ ਵੀ ਆਟਾ ਗੁੰਨਦਿਆਂ ਹਿੱਲਦੀਆਂ ਹੀ ਨੇ, ਸਾਰੀ ਦੁਨੀਆ ਜਦੋਂ ਦੇ ਇਹ ਬਣੀ ਹੈ, ਜਿਹਨੇ ਆਟਾ ਗੁੰਨਣਾ ਉਹਨੇ ਮੁੱਕੀ ਦੇਣੀ ਹੈ, ਉਹਦੇ ਕੋਲ ਹਿੱਲਣਾ ਤੇ ਉਹਨੂੰ ਪੈਣਾ ਹੀ ਹੈ। ਲੇਕਿਨ ਉਹ ਇਸ ਗੱਲ ਤੋਂ ਜਨਾਬ ਉਹਦੇ ਨਾਲ ਲੜੀ ਜਾਏ ਕਿ ਤੂੰ ਖਬਰਦਾਰ, ਹੁਣ ਤੂੰ ਹਿੱਲੀਓ ਤੇ ਮੈਂ ਤੈਨੂੰ ਇੰਝ ਕਰ ਲਾਂਗਾ ਤੇ ਉਹ ਕਰ ਲਾਂਗਾ।
ਸੋ ਇਹ ਜਿਹੜੀ ਛੋਟੀ ਜਿਹੀ ਪਿੱਛੇ ਕਹਾਣੀ ਦੱਸੀ ਜਾਂਦੀ ਏ, ਇਹਦੇ ਤੋਂ ਫਿਰ ਇਹ ਅਖਾਣ ਵਜੂਦ 'ਚ ਆ ਗਿਆ ਭਈ ਆਟਾ ਗੁੰਨ੍ਹਦੀ ਹਿੱਲਣੀ ਕਿਉਂ ਹੈ? ਕਿਉਂਕਿ ਹਿੱਲਿਓਂ ਬਗੈਰ ਤੇ ਆਟਾ ਗੁੱਝਿਆ ਜਾਂਦਾ ਹੀ ਨਹੀਂ। ਇਸ ਅਖਾਣ ਦਾ ਮਤਲਬ ਇਹ ਵੇ ਪਿਆਰਿਓ ਕਿ ਕਿਸੇ ਬੇਦੋਸੇ ਬੰਦੇ ਦੇ ਉੱਤੇ ਯਤਨ ਕਰਕੇ, ਵਾਹ ਲਾ ਕੇ, ਕੋਈ ਬੇਵਕੂਫਾਨਾ ਤਰੀਕਾ ਇਖਤਿਆਰ ਕਰਕੇ ਤੇ ਨਾਜਾਇਜ਼ ਕਿਸਮ ਦਾ ਕੋਈ ਦੋਸ਼ ਲਾ ਦੇਣਾ, ਕੋਈ ਇਲਜ਼ਾਮ ਲਾ ਦੇਣਾ, ਯਾਨੀ ਉਹਦਾ ਕਸੂਰ ਵੀ ਕੋਈ ਨਾ ਹੋਵੇ ਲੇਕਿਨ ਉਹਦੇ ਸਿਰ ਕੋਈ ਸ਼ੈ ਮੜ੍ਹ ਦੇਣੀ, ਉਸ ਵੇਲੇ ਆਖਿਆ ਜਾਂਦਾ ਹੈ ਭਈ ਆਟਾ ਗੁੰਨ੍ਹਦੀ ਹਿੱਲਣੀ ਕਿਉਂ ਹੈ? ਯਾਨੀ ਇੱਕ ਆਟਾ ਗੁੰਨ੍ਹਣ ਦਾ ਅਮਲ ਤੁਹਾਡੀ ਖਿਦਮਤ ਵਿੱਚ ਅਰਜ਼ ਕੀਤਾ ਕਿ ਉਹ ਹਿੱਲਿਓਂ ਬਗੈਰ ਮੁਕੰਮਲ ਹੀ ਨਹੀਂ ਹੋ ਸਕਦਾ। ਇੱਕ ਹੋਰ ਨਿੱਕੀ ਜਿਹੀ ਕਹਾਣੀ ਮੈਂ ਤੁਹਾਨੂੰ ਸੁਣਾਵਾਂ। ਇੱਕ ਸ਼ੇਰ ਸੀ, ਉਹਨੂੰ ਪਿਆਸ ਲੱਗੀ। ਉਹ ਜਿਸ ਵੇਲੇ ਪਾਣੀ ਪੀਣ ਵਾਸਤੇ ਨਦੀ ਦੇ ਦੰਦੇ ਤੇ ਗਿਆ ਤੇ ਉਸ ਕੀ ਵੇਖਿਆ ਕਿ ਇੱਕ ਨਾ ਭੇਡ ਦਾ ਬੱਚਾ ਵੀ ਉੱਥੇ ਪਾਣੀ ਪੀ ਰਿਹਾ ਸੀ। ਉਹ ਸ਼ੇਰ ਨੇ ਉਹਨੂੰ ਸੋਚਿਆ ਵੀ ਮੈਂ ਇਹਨੂੰ ਖਾ ਲਵਾਂ, ਤਰ ਨਿਵਾਲਾ ਏ, ਬੜਾ ਖੂਬਸੂਰਤ ਭੇਡ ਦਾ ਬੱਚਾ ਲੇਲਾ ਪਾਣੀ ਪੀਣ ਡਿਆ। ਤੇ ਉਹਨੇ ਉਹਨੂੰ ਆਖਿਆ, ਉਹਨੇ ਉਹਨੂੰ ਫੜਨਾ ਸੀ, ਉਹਨੂੰ ਖਾਣਾ ਸੀ। ਤੇ ਉਹਨੇ ਕੀ ਆਖਿਆ ਉਸ ਭੇਡ ਦੇ ਬੱਚੇ ਨੂੰ? ਉਹਨੇ ਆਖਿਆ, ਓਏ ਤੂੰ ਪਾਣੀ ਪੀਣ ਡਿਆ ਤੇ ਮੇਰੇ ਵੱਲ ਗੰਦਾ ਹੋ ਕੇ ਪਾਣੀ ਆਉਣ ਡਿਆ, ਤੇ ਮੈਂ ਤੇਰਾ ਜੂਠਾ ਤੇ ਗੰਦਾ ਪਾਣੀ ਪੀਣ ਡਿਆ, ਤੈਨੂੰ ਪਤਾ ਨਹੀਂ ਮੈਂ ਜੰਗਲ ਦਾ ਬਾਦਸ਼ਾਹ ਵਾਂ। ਉਹ ਭੇਡ ਦਾ ਜਿਹੜਾ ਬੱਚਾ ਸੀ ਉਹਨੇ ਆਖਿਆ ਕਿ ਹਜ਼ੂਰ, ਮੈਂ ਤੇ ਨੀਵੇਂ ਪਾਸੇ ਖਲੋਤਾ ਵਾਂ, ਤੁਸੀਂ ਉੱਚੇ ਪਾਸੇ ਹੋ, ਪਾਣੀ ਤੇ ਤੁਹਾਡੇ ਵੱਲੋਂ ਮੇਰੇ ਵੱਲ ਆਉਣ ਡਿਆ, ਮੈਂ ਤੁਹਾਡਾ ਮੇਰੀ ਸਰਕਾਰ ਜੂਠਾ ਪੀਣ ਡਿਆ ਵਾਂ, ਮੇਰੇ ਵੱਲੋਂ ਤੇ ਪਾਣੀ ਤੁਹਾਡੇ ਵੱਲ ਜਾਂਦਾ ਹੀ ਪਿਆ ਨਹੀਂ, ਤੇ ਤੁਸੀਂ ਕਿਵੇਂ ਮੇਰਾ ਜੂਠਾ ਪੀ ਸਕਦੇ ਹੋ ਤੇ ਕਿਉਂ ਮੇਰੇ ਤੇ ਪਏ ਰਿੰਜ ਹੁੰਦੇ ਹੋ? ਲੇਕਿਨ ਉਹਨੇ ਆਖਿਆ, ਨਹੀਂ, ਉਹ ਤੇਰੀ ਇਹ ਜੁਰਤ ਕਿ ਅੱਗੋਂ ਤੂੰ ਮੰਨਦਾ ਵੀ ਨਹੀਂ ਮੇਰੀ ਗੱਲ ਨੂੰ। ਹਾਲਾਂਕਿ ਭੇਡ ਦਾ ਬੱਚਾ ਬਿਲਕੁਲ ਸੱਚਾ ਸੀ, ਉਹ ਸ਼ੇਰ ਬਾਦਸ਼ਾਹ ਸੀ ਜੰਗਲ ਦਾ, ਉਹ ਡਾਢਾ ਸੀ। ਉਹਨੇ ਅਗਾਂਹ ਹੋ ਕੇ ਉਹਨੂੰ ਇੱਕ ਰੈਪਟਾ ਲਾਇਆ ਤੇ ਉਹ ਵਿਚਾਰਾ ਮਰ ਗਿਆ, ਉਹਨੇ ਉਹਨੂੰ ਖਾ ਲਿਆ। ਸੋ ਘਰ ਦੇ ਵਿੱਚ ਸਾਡੇ ਵਸੇਬ ਵਿੱਚ ਚੂੰਕਿ ਹੁਕਮਰਾਨੀ ਮਰਦ ਦੀ ਹੁੰਦੀ ਏ, ਨਰ ਵਸੇਬ ਇੱਥੇ ਸਾਡੇ, ਤੇ ਉਹ ਬੰਦਾ ਜਿਹੜਾ ਨਾ ਜੀ, ਉਹ ਇਸ ਕਿੱਸੇ 'ਚ ਦੱਸਿਆ ਗਿਆ ਕਿ ਉਹ ਐਵੇਂ ਆਪਣੀ ਬੀਵੀ ਨੂੰ ਹੁਣ ਕਿਸੇ ਕੋਈ ਪੱਜ ਪਾ ਕੇ ਤੇ ਝਾੜਨਾ ਚਾਹੁੰਦਾ ਹੈ, ਉਹਨੂੰ ਸਜ਼ਾ ਦੇਣਾ ਚਾਹੁੰਦਾ ਹੈ, ਉਹਨੂੰ ਗਾਲ ਮੰਦਾ ਕਰਨਾ ਚਾਹੁੰਦਾ ਹੈ। ਉਹਨਾਂ ਨੇ ਇਹ ਹੀ ਪੱਜ ਲਾ ਲਿਆ ਵੀ ਆਟਾ ਗੁੰਨ੍ਹਦੀ ਹਿੱਲਣੀ ਕਿਉਂ ਹੈ।
ਯਾਨੀ ਅਜਿਹੇ ਮੌਕੇ ਦੇ ਉੱਤੇ ਇਹ ਅਖਾਣ ਬੋਲਿਆ ਜਾਂਦਾ ਹੈ ਜਦੋਂ ਕਿਸੇ ਬੰਦੇ ਦਾ ਕੋਈ ਦੋਸ਼ ਨਾ ਹੋਵੇ, ਉਹਦਾ ਕੋਈ ਕਸੂਰ ਨਾ ਹੋਵੇ, ਕਿਸੇ ਬੇਕਸੂਰੇ ਦੇ ਉੱਤੇ ਧੱਕੇ ਨਾਲ ਕੋਈ ਕਸੂਰ ਮੜ੍ਹ ਦੇਣਾ, ਉਹਦੇ ਉੱਤੇ ਕੋਈ ਇਲਜ਼ਾਮ ਲਾ ਦੇਣਾ, ਤੇ ਉਸ ਮੌਕੇ ਤੇ ਫਿਰ ਆਖਦੇ ਨੇ ਆਟਾ ਗੁੰਨ੍ਹਦੀ ਹਿੱਲਣੀ ਕਿਉਂ ਹੈ। ਪਿਆਰਿਓ, ਆਓ ਤੁਹਾਡੇ ਅਖਾਣ ਲੈ ਕੇ ਚੱਲੀਏ ਬਾਬਾ ਜੀ ਅਹਿਸਾਨ ਬਾਜਵਾ ਹੋਰਾਂ ਦੇ ਕੋਲ, ਤੇ ਬਾਕੀ ਗੱਲਾਂ ਬਾਤਾਂ ਉੱਥੇ ਹੀ ਚੱਲ ਕੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਆਓ ਸਾਡੇ ਨਾਲ।
ਓ ਚੱਲ ਮੇਲੇ ਨੂੰ ਚੱਲੀਏ।
ਅਸਲਾਮ ਵਾਲੇਕੁਮ ਜਨਾਬੇ ਆਲੀ ਬਾਜਵਾ ਸਾਹਿਬ।
ਜੀ ਬਿਸਮਿੱਲਾ ਜੀ ਡਾਕਟਰ ਸਾਹਿਬ, ਵਾਲੇਕੁਮ ਸਲਾਮ, ਖੈਰੀ ਆਓ ਜੀ।
ਬੜੀ ਮਿਹਰਬਾਨੀ, ਬੜੀ ਤੁਹਾਡੀ ਨਵਾਜ਼ਿਸ਼ ਹੈ। ਅੱਛਾ ਮੇਰੀ ਸਰਕਾਰ, ਅੱਜ ਸਾਡੇ ਜਿਹੜੇ ਸਭ ਤੋਂ ਪਹਿਲੇ ਮਿਹਰਬਾਨ ਨੇ ਜਿਨ੍ਹਾਂ ਨੇ ਅਖਾਣ ਭਿਜਵਾਇਆ ਹੈ, ਬਾਬਾ ਜੀ ਅਮਰਜੀਤ ਸਿੰਘ ਗੁਰਦਾਸਪੁਰੋਂ ਇੰਡੀਆ ਤੋਂ।
ਜੀ ਖੈਰ ਹੋਵੇ। ਹੂੰ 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 ਹੂੰ
ਅਖਾਣ ਉਹਨਾਂ ਭਿਜਵਾਇਆ ਵੀ ਸੰਘੋਂ ਲੱਥਾ ਜਿਹਾ ਲੱਡੂ ਤੇ ਆ ਮੱਠਾ।
ਹਾਂਜੀ ਹਾਂਜੀ ਹਾਂਜੀ, ਇਸ ਅਖਾਣ ਵਿੱਚ ਨਾ ਬੜੀ ਸੋਹਣੀ ਮੱਤ ਦਿੱਤੀ ਗਈ ਹੈ ਕਿ ਜਿਹਾ ਦਾ ਮਤਲਬ ਹੁੰਦਾ ਜੈਸਾ, ਯਾਨੀ ਜਿਸ ਤਰ੍ਹਾਂ ਦਾ, ਤੇ ਤਿਹਾ ਦਾ ਮਤਲਬ ਹੁੰਦਾ ਤੈਸਾ, ਹਾਂਜੀ, ਯਾਨੀ ਉਸ ਤਰ੍ਹਾਂ ਦਾ ਹੀ।
ਜੀ ਜੀ, ਹਾਂ ਹਾਂ,
ਤੋ ਗੱਲ ਇਹ ਹੈ ਕਿ ਬੰਦੇ ਨੂੰ ਖਾਣ ਲੱਗਿਆਂ ਪਰਹੇਜ਼ ਕਰਨਾ ਚਾਹੀਦਾ ਹੈ।
ਵਾਹ,
ਜਦੋਂ ਸੰਘ ਦਾ ਜਿਹੜਾ ਜ਼ਾਇਕਾ, ਜ਼ਬਾਨ ਦੇ ਜਿਹੜਾ ਸਵਾਦ ਹੈ ਨਾ, ਉਹ ਜ਼ਬਾਨ ਦੇ ਥੋੜ੍ਹੇ ਜਿਹੇ ਹਿੱਸੇ ਨੂੰ ਆਉਂਦਾ, ਮਿਰਚ ਦਾ ਜਾਂ ਮਿੱਠੇ ਦਾ, ਔਰ ਉਹਦੇ ਬਾਅਦ ਬਾਕੀ ਜਿਹੜੀ ਜੀਭ ਹੈ ਨਾ ਸਾਰੀ, ਉਹ ਤੇ ਇੱਕ ਗੋਸ਼ਤ ਦਾ ਲੋਥੜਾ ਹੈ।
ਹਾਂ,
ਤੇ ਜਦੋਂ ਤੁਸੀਂ ਰੋਟੀ ਖਾਣਾ ਸਵਾਦ ਵਾਸਤੇ ਖਾਧੀ ਜਾਂਦੀ ਹੈ ਨਾ, ਤੇ ਮਤਲਬ ਇਹ ਹੈ ਕਿ ਤੁਸੀਂ ਰੋਟੀ ਓਨੀ ਖਾਓ ਜਿਹੜੀ ਤੁਹਾਨੂੰ ਨਾ ਖਾਏ।
ਵਾਹ ਵਾਹ ਵਾਹ,
ਹਾਂਜੀ, ਤੇ ਭਾਵੇਂ ਉਹ ਬੜੀ ਚੰਗੀ ਗੱਲ ਹੋਵੇ, ਇੱਕ ਲੱਡੂ ਹੋਵੇ ਜਾਂ ਮੱਠਾ ਵੀ ਹੋਵੇ, ਜਿਹੜਾ ਅਧਰੇੜਕਾ ਕੱਢ ਕੇ ਬੀਬੀਆਂ ਦਿੰਦੀਆਂ ਨੇ, ਜਦੋਂ ਉਹਨੇ ਮੂੰਹ ਚੋਂ ਸੰਘ ਨੂੰ ਥੱਲੇ ਚਲਿਆ ਜਾਣਾ ਤੇ ਉਹ ਸਾਰੇ ਇਕੱਠੇ ਇੱਕੋ ਹੀ ਭੜੋਲੇ 'ਚ ਜਾ ਪੈਣੇ ਨੇ।
ਹਾਂ, ਜੀ ਜੀ ਜੀ,
ਹਾਂਜੀ, ਔਰ ਫਿਰ ਤਾਕਤ ਤੁਹਾਨੂੰ ਤਾਂ ਮਿਲਣੀ ਹੈ ਜੇ ਜੋ ਦਾ ਖਾਧਾ ਹੋਏਗਾ।
ਹਾਂ, ਵਾਹ,
ਤੇ ਜੇ ਤੁਸੀਂ ਮਤਲਬ ਇਹ ਕਿ ਖੋਤੇ ਲੇੜ ਕਰੋਗੇ ਤੇ ਤੁਹਾਨੂੰ ਬਜਾਏ ਫਾਇਦੇ ਦੇ ਉਲਟਾ ਨੁਕਸਾਨ ਹੋਏਗਾ। ਹਾਂਜੀ, ਇਸ ਵਾਸਤੇ ਇਹਦੇ 'ਚ ਮੱਤ ਦਿੱਤੀ ਗਈ ਹੈ ਭਈ ਤੁਸੀਂ ਚੰਗੀ ਸ਼ੈ ਸਮਝ ਕੇ ਤੇ ਜਨਾਬ ਬਾਹਾਂ ਟੁੰਗ ਕੇ ਆਖੋ ਵੀ ਆ ਮੈਂ ਹੈ ਨਹੀਂ ਤੇ ਜਾਂ ਇਹ ਰੋਟੀ ਹੈ ਨਹੀਂ, ਤੇ ਅਖੀਰ ਫਿਰ ਇਹ ਹੋਣਾ ਕਿ ਤੁਸੀਂ ਹੈ ਨਹੀਂ।
ਹਾਂ, ਆਹਾ
ਰੋਟੀ ਓਨੀ ਖਾਓ ਜਿਹੜੀ ਤੁਹਾਨੂੰ ਨਾ ਖਾਏ। ਹਾਂਜੀ, ਤੇ ਜੇ ਬੰਦਾ ਖੋਤੇ ਲੇੜ ਕਰਨਾ ਸ਼ੁਰੂ ਕਰ ਦੇ ਵੀ ਅੱਗੇ ਮਟਨ ਏ, ਮੱਛੀ ਏ, ਸਾਰਾ ਕੁਝ ਏ, ਲੇਕਿਨ ਗੱਲ ਇਹ ਕਿ ਖੁਦਾ ਦਾ ਨਾਂ ਜੇ ਆਪਣੇ ਸਰੀਰ ਨਾਲ ਵੀ ਪਿਆਰ ਕਰੋ, ਤੇ ਜੇ ਆਪਣੇ ਸਰੀਰ ਨੂੰ ਤੁਸੀਂ ਮਤਲਬ ਇਹ ਹੈ ਕਿ ਉਹ ਅੱਖਾਂ ਹੀ ਨਾ ਰੱਜਣੀਆਂ ਤੇ ਆਖਣਾ ਮੈਂ ਯਾ ਅੱਲਾ ਮੈਂ ਖਾਈ ਲਗਾ ਜਾਵਾਂ, ਖਾਈ ਲਗਾ ਜਾਵਾਂ, ਤੇ ਫਿਰ ਉਹ ਜਿਹੜੀ ਰੋਟੀ ਹੈ ਨਾ ਉਹ ਬੰਦੇ ਨੂੰ ਖਾਣਾ ਸ਼ੁਰੂ ਕਰ ਦਿੰਦੀ ਹੈ।
ਆਹਾ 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 ਆਹਾ
ਹਾਂਜੀ, ਤੇ ਨਾਲੇ ਉਂਝ ਵੀ ਮੱਤ ਹੈ ਵੀ ਜਿਹੜਾ ਲਿਖਾ ਕੇ ਆਏ ਹੋ ਨਾ ਰਿਜ਼ਕ, ਉਹ ਜਿੰਨਾ ਛੇਤੀ ਖਾ ਲਓਗੇ, ਓਨਾ ਚਿਰ ਛੇਤੀ ਪੈਂਡਾ ਮੁੱਕ ਜਾਏਗਾ।
ਆਹ
ਇਸ ਵਾਸਤੇ ਥੋੜਾ ਥੋੜਾ ਖਾਓਗੇ, ਸਹਿਜੇ ਸਹਿਜੇ ਖਾਓਗੇ ਤੇ ਜ਼ਿਆਦਾ ਉਮਰ ਹੰਡਾਓਗੇ।
ਆਹਾ, ਵਾਹ,
ਹਾਂਜੀ, ਤੋ ਇਹਦੇ 'ਚ ਇਹ ਦੱਸਿਆ ਗਿਆ ਵੀ ਜਦੋਂ ਸਵਾਦ ਜਿਹੜਾ ਨਾ ਉਹ ਓਨਾ ਚਿਰ ਹੀ ਹੈ ਜਦੋਂ ਮੂੰਹ 'ਚ ਸ਼ੈ ਪੈ ਗਈ, ਸੰਘੋਂ ਥੱਲੇ ਲੱਥ ਗਿਆ, ਜੋ ਮਰਜ਼ੀ ਵੀ ਤੁਸੀਂ ਖਾਧਾ, ਉਹ ਮਤਲਬ ਹੈ ਕਿ ਉਹਦਾ ਸਵਾਦ ਤੇ ਫਿਰ ਬਾਅਦ 'ਚ ਕੋਈ ਨਹੀਂ ਨਾ ਹੁੰਦਾ।
ਹਾਂ,
ਥੱਲੇ ਤੇ ਇੱਕੋ ਹੀ ਉਹ ਭੜੋਲਾ ਜਿਹਾ ਜਿਹੜਾ ਮਿਹਦਾ ਉਹਦੇ ਵਿੱਚ ਜਾ ਪਿਆ।
ਜਾ ਪੈਂਦਾ ਜੀ।
ਹਾਂਜੀ, ਤੋ ਮੱਤ ਇਹ ਦਿੱਤੀ ਗਈ ਹੈ ਕਿ ਅਸੀਂ ਖਾਣ ਲੱਗਿਆਂ ਪਰਹੇਜ਼ ਕਰੀਏ, ਸਮਝਦਾਰੀ ਨਾਲ ਰੋਟੀ ਵੀ ਖਾਈਏ, ਸਮਝਦਾਰੀ ਨਾਲ ਖਾਈਏ, ਓਨੀ ਕੁ ਖਾਈਏ ਜਿਹੜੀ ਆਰਾਮ ਨਾਲ ਹਜ਼ਮ ਹੋ ਜਾਏ, ਸਾਨੂੰ ਬਦ ਹਜ਼ਮੀ ਨਾ ਕਰੇ। ਮਗਰੋਂ ਅਸੀਂ ਫੱਕੀਆਂ ਲੱਭਦੇ ਫਿਰੀਏ ਤੇ ਲੀਟਰ ਦੀਆਂ ਬੋਤਲਾਂ ਪੀਂਦੇ ਫਿਰੀਏ, ਉਹਦੇ ਨਾਲ ਇਹਨਾਂ ਨੂੰ ਪਤਾ ਹੀ ਨਹੀਂ ਕਮਲਿਆਂ ਨੂੰ ਕਿ ਉਹਦੇ ਨਾਲ ਕੀ ਨੁਕਸਾਨ ਹੁੰਦਾ ਹੈ।
ਆਹਾ,
ਹਾਂਜੀ, ਤੋ ਇਹ ਮੱਤ ਇਹਦੇ ਵਿੱਚ ਦਿੱਤੀ ਗਈ ਹੈ।
ਹਾਂ ਹਾਂ, ਵਾਹ ਵਾਹ। ਲਓ ਜੀ ਪਿਆਰਿਓ, ਸੰਘੋਂ ਲੱਥਾ ਜਿਹਾ ਲੱਡੂ ਤੇ ਆ ਮੱਠਾ। ਯਾਨੀ ਇਸ ਅਖਾਣ 'ਚ ਅਕਲ ਵਾਲੀ ਗੱਲ ਇਹ ਦੱਸੀ ਗਈ ਹੋਈ ਹੈ ਕਿ ਜ਼ਾਇਕਾ ਜਿਹੜਾ ਸਾਨੂੰ ਕਿਸੇ ਵੀ ਸ਼ੈ ਦਾ, ਅਸੀਂ ਕੋਈ ਸ਼ੈ ਖਾਂਦੇ ਹਾਂ, ਕੋਈ ਵੀ ਖਾਣ ਵਾਲੀ ਸ਼ੈ, ਉਹਦਾ ਸਵਾਦ ਸਿਰਫ ਜ਼ੁਬਾਨ ਸਾਨੂੰ ਦੱਸ ਸਕਦੀ ਹੈ। ਜ਼ੁਬਾਨ ਜਿਹੜੀ ਹੈ ਉਹਦੇ ਵਿੱਚ ਐਸੀ ਹਿੱਸ ਹੁੰਦੀ ਹੈ ਕਿ ਸਾਨੂੰ ਕੋਈ ਸ਼ੈ ਕੌੜੀ ਲੱਗਦੀ ਹੈ, ਕੋਈ ਮਿੱਠੀ ਲੱਗਦੀ ਹੈ, ਕਿਸੇ 'ਚ ਨਮਕ ਜ਼ਿਆਦਾ ਲੱਗਦਾ, ਮਿਰਚਾਂ ਜ਼ਿਆਦਾ ਪੈ ਜਾਂਦੀਆਂ ਨੇ। ਹਾਂਜੀ, ਉਹ ਸਾਰਾ ਕੁਝ ਅਸੀਂ ਮਹਿਸੂਸ ਜਿਹੜਾ ਕਰਨੇ ਆ ਨਾ ਸਿਰਫ ਜ਼ੁਬਾਨ ਤੱਕ ਹੈ। ਜਦੋਂ ਸੰਘ ਦਾ ਮਤਲਬ ਹੈ ਗਲਾ, ਜਦੋਂ ਗਲੇ ਤੋਂ ਥੱਲੇ ਸ਼ੈ ਟੁਰ ਗਈ ਤੇ ਥੱਲੇ ਜਾ ਕੇ ਤੇ ਮਿਹਦੇ ਦੇ ਵਿੱਚ ਰਸਗੁੱਲੇ ਤੇ ਕਰੇਲੇ ਇੱਕ ਬਰਾਬਰ ਹੀ ਹੋ ਜਾਂਦੇ ਨੇ। ਜੇ ਆ ਲੱਡੂ ਤੇ ਆ ਮੱਠਾ। ਮੱਠਾ ਹੁਣ ਬਾਜਵਾ ਸਾਹਿਬ ਦੱਸਿਆ ਕਿ ਅੱਧ ਰਿੜਕਾ ਲੱਸੀ ਦਾ ਜਿਹੜਾ ਹੁੰਦਾ ਜਿਹਦੇ ਚੋਂ ਹਾਲੀ ਮੱਖਣ ਨਹੀਂ ਕੱਢਿਆ ਹੁੰਦਾ, ਉਹ ਫਿੱਕਾ ਜਿਹਾ ਭਾਰਾ ਜਿਹਾ ਹੁੰਦਾ। ਲੱਡੂ ਜਿਹੜਾ ਉਹਦੇ 'ਚ ਮਿਠਾਸ ਹੁੰਦੀ ਹੈ, ਉਹਦੀ ਇੱਕ ਆਪਣਾ ਸਵਾਦ ਹੈ, ਉਹਦਾ ਇੱਕ ਆਪਣਾ ਟੇਸਟ ਹੈ। ਸੋ ਅਰਜ਼ ਇਹ ਕਰਨੀ ਚਾਹੁੰਦੇ ਆ, ਇਸ ਅਖਾਣ ਦੇ ਵਿੱਚ ਜਿਹੜੇ ਸੂਝਵਾਨ ਨੇ ਇਹ ਅਖਾਣ ਬਣਾਇਆ, ਉਹ ਵੀ ਇਹ ਸਾਨੂੰ ਆਖਣਾ ਚਾਹੁੰਦਾ ਹੈ ਲੁਕਾਈ ਨੂੰ ਕਿ ਭਾਈ ਇੱਥੋਂ ਜਿਸ ਵੇਲੇ ਥੱਲੇ ਲੰਘ ਜਾਣਾ ਕੋਈ ਵੀ ਪਕਵਾਨ, ਤੇ ਬਾਜਵਾ ਸਾਹਿਬ ਜਿਵੇਂ ਦੱਸਿਆ ਉਹ ਫਿਰ ਇੱਕ ਭੜੋਲੇ 'ਚ ਜਾ ਪੈਂਦਾ, ਫਿਰ ਢਿੱਡ ਨੂੰ ਤਾਂ ਸਵਾਦ ਆਉਂਦਾ ਨਹੀਂ, ਸਵਾਦ ਤੇ ਮੂੰਹ ਵਾਲੇ ਹਿੱਸੇ ਨੂੰ ਸੰਘੋਂ ਤਾਂ ਹੀ ਸਵਾਦ ਹੈ ਸਾਰਾ। ਤੇ ਓਨਾ ਕੁ ਖਾਓ ਜਿੰਨਾ ਕਿ ਤੁਹਾਡੀ ਸਿਹਤ ਦੇ ਵਾਸਤੇ ਚੰਗਾ, ਤੁਹਾਡੇ ਬਦਨ ਨੂੰ ਤਕਵੀਅਤ ਦਿੰਦਾ। ਥੋੜਾ ਖਾਓ, ਹਿਫਜ਼ਾਨੇ ਸਿਹਤ ਦੇ ਅਸੂਲਾਂ ਦੇ ਮੁਤਾਬਿਕ ਖਾਓ ਤੇ ਮੁਕੱਵੀ ਤਾਕਤ ਵਾਲੀਆਂ ਚੀਜ਼ਾਂ ਖਾਓ। ਐਵੇਂ ਉਹ ਬਾਜਵਾ ਸਾਹਿਬ ਜਿਵੇਂ ਆਖਿਆ ਵੀ ਖੋਤੇ ਵਾਂਗੂ ਢਿੱਡ ਨਾ ਭਰੀ ਆਓ, ਪਿਆਰੇ ਨਬੀ ਪਾਕ ਵੀ ਮਨਾ ਕੀਤਾ। ਸਿਹਤ ਦਾ ਰਾਜ਼ ਵੀ ਇਹ ਹੀ ਹੈ, ਜਿਹੜਾ ਘੱਟ ਖਾਂਦਾ ਸਿਹਤਮੰਦ ਰਹਿੰਦਾ। ਬਾਜਵਾ ਸਾਹਿਬ ਸਾਡੇ ਬੜੇ ਪਿਆਰੇ ਦਰਸ਼ਕ ਨੇ ਅਵਤਾਰ ਸਿੰਘ, ਉਹਨਾਂ ਅਖਾਣ ਭਿਜਵਾਇਆ ਕਿ ਮਾਇਆ ਕੋ ਮਾਇਆ ਮਿਲੇ ਕਰ ਕਰ ਲੰਮੇ ਹਾਥ।
ਹੂੰ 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 ਇਹ ਤੁਲਸੀਦਾਸ ਜੀ ਦਾ ਸ਼ੇਰ ਹੈ ਔਰ ਇਹਦੇ 'ਚ ਦੱਸਿਆ ਗਿਆ ਕਿ ਦੌਲਤ ਜਿਹੜੀ ਹੈ ਨਾ, ਦੌਲਤਮੰਦ ਲੋਕ ਦੌਲਤਮੰਦਾਂ ਨੂੰ ਲੰਮੇ ਹੱਥ ਹੱਥ ਕਰਕੇ ਮਿਲਦੇ ਨੇ, ਕਿਉਂਕਿ ਦੁਨੀਆ ਦੇ ਵਿੱਚ ਬਹੁਤ ਘੱਟ ਲੋਕ ਨੇ ਜਿਹੜੇ ਕਿਸੇ ਨਾਲ ਮਿਲਣ ਲੱਗਿਆਂ ਰੱਬ ਨੂੰ ਰਾਜ਼ੀ ਕਰਨ ਦੀ ਨੀਅਤ ਨਾਲ ਉਹਦੇ ਨਾਲ ਮਿਲਦੇ ਨੇ।
ਜੀ ਜੀ, ਹਾਂ ਵਾਹ ਵਾਹ।
ਨਹੀਂ ਤੇ ਲੋਕ ਇਹ ਵੇਂਹਦੇ ਨੇ ਕਿ ਕਿੰਨੀ ਦੌਲਤ ਵਾਲਾ, ਮੈਨੂੰ ਇਹਦੇ ਕੋਲ ਕੀ ਫਾਇਦਾ ਹੋ ਸਕਦਾ ਹੈ।
ਹਾਂ
ਹਾਂਜੀ, ਜਾਂ ਕਿਸੇ ਨੂੰ ਡਰਦਿਆਂ ਮਿਲਣਗੇ ਕਿ ਮੈਨੂੰ ਇਹ ਨੁਕਸਾਨ ਦੇ ਸਕਦਾ, ਇਹਨੂੰ ਮੈਂ ਸਲਾਮ ਕਰਕੇ ਲੰਘ ਜਾਂ।
ਹਾਂ ਹਾਂ ਹਾਂ।
ਤੇ ਤੁਲਸੀਦਾਸ, ਗੁਸਾਈ ਤੁਲਸੀਦਾਸ ਬਹੁਤ ਬੜੇ ਸ਼ਾਇਰ ਹੋਏ ਨੇ।
ਜੀ ਜੀ
ਉਹਨਾਂ ਦਾ kalam ਗ੍ਰੰਥ ਸਾਹਿਬ ਵਿੱਚ ਵੀ ਸ਼ਾਮਲ ਹੈ।
ਜੀ ਜੀ।
ਅੱਗੇ ਵੀ ਅਸੀਂ ਉਹਨਾਂ ਦੇ ਕਿਤੇ ਸ਼ੇਰਾਂ ਦਾ ਮਤਲਬ ਇਹ ਕਿ ਕੀਤਾ ਹੈ। ਉਹਨਾਂ ਦਾ ਇੱਕ ਬੜਾ ਹੀ ਸੋਹਣਾ ਸ਼ੇਰ ਹੋਰ ਵੀ ਮੈਨੂੰ ਯਾਦ ਆਇਆ ਕਿ ਤੁਲਸੀ ਐਸੀ ਪ੍ਰੀਤ ਕਰ ਜੈਸੀ ਬਿਰਛ ਕਰੇ, ਧੁੱਪ ਸਹੇ ਸਿਰ ਆਪਣੇ ਔਰਾਂ ਛਾਂ ਕਰੇ।
ਹਾਂ, ਵਾਹ ਵਾਹ।
ਕਿ ਤੁਲਸੀ ਇੰਜ ਦਾ ਵਰਤਾਰਾ ਲੋਕਾਂ ਨਾਲ ਰੱਖ ਜਿਸ ਤਰ੍ਹਾਂ ਰੁੱਖ ਕਰਦਾ ਹੈ, ਹਾਂਜੀ, ਦਰਖਤ ਕਰਦਾ ਹੈ, ਕਿ ਉਹ ਆਪਣੇ ਸਿਰ ਤੇ ਧੁੱਪ ਸਹਿ ਕੇ ਬਰਦਾਸ਼ਤ ਕਰਕੇ ਲੋਕਾਂ ਨੂੰ ਛਾਂ ਕਰਦਾ ਹੈ।
ਜੀ ਜੀ।
ਤੋ ਮਾਇਆ ਜਿਹੜਾ ਹੈ ਨਾ, ਮਾਇਆ ਦੌਲਤ ਨੂੰ ਆਖਦੇ ਨੇ ਕਿ ਮਾਇਆ ਵਾਲੇ ਜਿਹੜੇ ਲੋਕ ਨੇ, ਹਾਂਜੀ, ਉਹ ਭੱਜ ਭੱਜ ਕੇ ਤੇ ਮਾਇਆ ਨੂੰ ਪਏ ਮਿਲਦੇ ਨੇ, ਲੰਮੇ ਹੱਥ ਕਰ ਕਰਕੇ।
ਜੀ। ਹਾਂ
ਤੇ ਤੁਲਸੀਦਾਸ ਗਰੀਬ ਕਾ ਕੋਈ ਨਾ ਪੁੱਛੇ ਬਾਤ, ਕਿ ਗਰੀਬ ਬੰਦੇ ਦੀ ਕੋਈ ਹਾਲ ਹਵਾਲਾ ਨਹੀਂ ਪੁੱਛਦਾ। ਹਾਂਜੀ, ਇਸ ਵਾਸਤੇ ਵੀ ਉਹ ਸਮਝਦੇ ਨੇ ਸਾਨੂੰ ਇਹਦੇ ਕੋਲ ਫਾਇਦਾ ਕੀ ਹੋਣਾ ਹੈ।
ਹਾਂ
ਹਾਂਜੀ, ਤੇ ਇਹ ਦੁਨੀਆ ਲਾਲਚ ਤੇ ਲੋਭ ਦੀ ਰੰਨ ਏ। ਹਾਂਜੀ, ਇਹ ਵੀ ਇੱਕ ਅਖਾਣ ਹੈ ਕਿ ਦੁਨੀਆ ਲਾਲਚ ਲੋਭ ਦੀ ਰੰਨ ਏ, ਤੇ ਇਹ ਸਮਝਦੀ ਹੈ ਵੀ ਮੈਨੂੰ ਫਲਾਣੇ ਕੋਲ ਫਾਇਦਾ ਤੇ ਮੈਂ ਉਹਦੇ ਨਾਲ ਹੀ ਸਲਾਮ ਦੁਆ ਲਾਵਾਂ।
ਹਾਂ ਹਾਂ।
ਹਾਂਜੀ, ਇਹ ਗੱਲ।
ਲਓ ਜੀ ਪਿਆਰਿਓ, ਅਖਾਣ ਸਾਨੂੰ ਭਿਜਵਾਇਆ ਸੀ ਸਾਡੇ ਮਿੱਤਰ ਅਵਤਾਰ ਸਿੰਘ ਹੋਰਾਂ ਕਿ ਮਾਇਆ ਕੋ ਮਾਇਆ ਮਿਲੇ, ਕਰ ਕਰ ਲੰਮੇ ਹਾਥ। ਸਾਹਿਬੋ, ਇੱਕ ਸਾਡਾ ਹੋਰ ਅਖਾਣ ਹੈ ਵੀ ਖਾਨਾਂ ਦੇ ਖਾਨ ਪਰਾਹੁਣੇ, ਯਾਨੀ ਮਾਲਦਾਰ ਮਾਲਦਾਰਾਂ ਦੇ ਯਾਰ ਸੱਜਣ ਹੁੰਦੇ ਨੇ, ਮਾਲਦਾਰ ਮਾਲਦਾਰਾਂ ਦੇ ਮੁਫਾਦਾਤ ਦੀ ਹਿਫਾਜ਼ਤ ਕਰਦੇ ਨੇ ਤੇ ਮਾਲਦਾਰ ਹੀ ਮਾਲਦਾਰਾਂ ਨੂੰ ਮਿਲਦੇ ਨੇ। ਆਪਣਾ ਕੋਈ ਸੱਕਾ ਰਿਸ਼ਤੇਦਾਰ ਬੜਾ ਕਰੀਬੀ, ਬੜਾ ਨਿੱਘ ਦਾ ਗਰੀਬ ਹੋ ਜਾਏ, ਉਹਨੂੰ ਕੋਈ ਨਹੀਂ ਮਿਲਦਾ। ਧਨਵਾਨ ਆਪਣੇ ਸੱਕੇ ਮਾੜੇ ਭੈਣਾਂ ਭਰਾਵਾਂ ਨੂੰ ਛੱਡ ਜਾਂਦਾ, ਉਹ ਅੱਗੋਂ ਆਪਣੀਆਂ ਸਾਕਾਦਾਰੀਆਂ, ਆਪਣੀ ਉੱਠਕ ਬੈਠਕ ਧਨਵਾਨਾਂ 'ਚ ਕਰਦਾ। ਇਸ ਗੱਲ ਵੱਲ, ਇਹ ਜਿਹੜਾ ਸਾਡਾ ਮੁਆਸ਼ਰਤੀ ਕੋਝ ਏ, ਉਹਦੇ ਵੱਲ ਧਿਆਨ ਦਵਾਇਆ ਗਿਆ ਹੈ ਇਸ ਅਖਾਣ ਦੇ ਵਿੱਚ। ਬਾਜਵਾ ਸਾਹਿਬ, ਚੜ੍ਹਦੇ ਪੰਜਾਬ ਤੋਂ ਸਾਡੇ ਬੜੇ ਪਿਆਰੇ ਦਰਸ਼ਕ ਨੇ ਡਾਕਟਰ ਸੁਖਦੇਵ ਸਿੰਘ, ਉਹਨਾਂ ਇੱਕ ਬੜਾ ਕੰਮ ਦਾ ਅਖਾਣ ਭਿਜਵਾਇਆ ਬਈ ਹਾਕਮ ਦੀ ਝਿੜਕ ਤੇ ਚਿੱਕੜ ਦੇ ਤਿਲਕੇ ਦਾ ਗੁੱਸਾ ਨਹੀਂ ਕਰੀਦਾ।
ਹੂੰ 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 ਹਾਂਜੀ ਹਾਂਜੀ, ਇਹਦੇ 'ਚ ਇਹ ਮੱਤ ਦਿੱਤੀ ਗਈ ਹੈ ਵੀ ਜਿਹੜਾ ਤੁਹਾਡਾ ਹਾਕਮ ਹੈ ਜਾਂ ਤੁਹਾਡਾ ਅਫਸਰ ਹੈ ਨਾ, ਜ਼ਾਹਰ ਏ ਉਹ ਆਪਣੀ ਅਫਸਰੀ ਦਾ ਰੋਹਬ ਜਤਾਉਣ ਲਈ ਆਪਣੇ ਮਾਤਹਿਤਾਂ ਨੂੰ ਤੇ ਝਿੜਕ ਝੰਬ ਕਰਦਾ ਹੀ ਰਹਿੰਦਾ ਹੈ।
ਜੀ ਕਰਦਾ ਰਹਿੰਦਾ।
ਹਾਂਜੀ।
ਹਾਂਜੀ।
ਔਰ ਉਹਦਾ ਤੁਸੀਂ ਅਗਰ ਗੁੱਸਾ ਕਰੋਗੇ ਤੇ ਤੁਹਾਡਾ ਹੀ ਨੁਕਸਾਨ ਹੈ, ਨੌਕਰੀ ਤੇ ਨਹੀਂ ਰਹੋਗੇ ਜਾਂ ਤੁਹਾਡਾ ਕਿਤੇ ਬਦਲੀ ਹੋ ਜਾਏਗੀ ਦੂਰ ਆਪਣੇ ਸ਼ਹਿਰੋਂ ਲਾਂਭੇ, ਫਿਰ ਪਰੇਸ਼ਾਨ ਹੋਵੋਗੇ, ਆਉਂਦਿਆਂ ਜਾਂਦਿਆਂ ਬੱਚਿਆਂ ਨੂੰ ਵੀ ਟਾਈਮ ਨਹੀਂ ਦੇ ਸਕੋਗੇ।
ਜੀ ਜੀ ਜੀ।
ਤੇ ਦੂਜੇ ਨੰਬਰ ਤੇ ਤੁਸੀਂ ਅਗਰ ਕਿਤੇ ਜਾਂਦੇ ਹੋ ਤੇ ਰਾਹ 'ਚ ਕਿਤੇ ਤਿਲਕਣ ਹੈ ਤੇ ਤਿਲਕਣ ਦੇ ਵਿੱਚ ਪੈਰ ਤਿਲਕ ਗਿਆ ਤੇ ਉਹਦਾ ਕਿਹਦੇ ਨਾਲ ਤੁਸੀਂ ਗਿਲਾ ਕਰੋਗੇ? ਉਹ ਤੇ ਤੁਹਾਨੂੰ ਆਪ ਵੇਖਣਾ ਚਾਹੀਦਾ ਸੀ ਤੇ ਮੈਂ ਗਿੱਲੀ ਥਾਵਾਂ ਤੇ ਪੈਰ ਨਾ ਰੱਖਾਂ।
ਨਾ ਰੱਖਾਂ।
ਤੇ ਜੇ ਪੈਰ ਤਿਲਕ ਗਿਆ ਤੇ ਉਹਦੇ ਕਿਹਦੇ ਨਾਲ ਕਾਵੜ ਕਰੋਗੇ? ਜਾਂ ਕਿਤੇ ਬੰਦਾ ਡਿੱਗ ਕੇ ਕੱਪੜੇ ਭਰੇ ਗਏ ਨੇ ਤੇ ਜਾ ਕੇ ਘਰ ਕੱਪੜੇ ਧੁਆ ਲਓ। ਹਾਂਜੀ। ਤੋ ਇਸ ਤਰ੍ਹਾਂ ਹੀ ਇਹ ਵੇ ਕਿ ਹਾਕਮ ਵੀ ਅਗਰ ਝਿੜਕ ਝੰਬ ਕਰਦਾ ਤੇ ਸਮਝੋ ਵੀ ਕੋਈ ਗੱਲ ਨਹੀਂ, ਹਾਂਜੀ, ਤੇ ਮੈਂ ਇੱਥੇ ਨੌਕਰੀ ਕਰਨੀ ਹੈ ਔਰ ਮੇਰਾ ਗੁਜ਼ਾਰਾ, ਜਾਂ ਮੇਰੀ ਕਿਸੇ ਗਲਤੀ ਪਰ ਵੀ ਉਹਨੇ ਮਤਲਬ ਇਹ ਕਿ ਝਾੜਿਆ ਝੰਬਿਆ, ਤੇ ਇਸ ਵਾਸਤੇ ਉਹਦੀ ਕਾਵੜ ਜਾਂ ਗੁੱਸਾ ਨਹੀਂ ਕਰਨਾ ਕਿਉਂਕਿ ਇਹਦੇ 'ਚ ਹੀ ਫਾਇਦਾ ਹੈ।
ਝਾੜਿਆ ਨਾ ਜੀ, ਨਹੀਂ ਕਰਨਾ ਚਾਹੀਦਾ,
ਅਗਰ ਅਸੀਂ ਇਹ ਨਹੀਂ ਕਰਾਂਗੇ, ਉਹਦਾ ਗੁੱਸਾ ਕਰਾਂਗੇ, ਕਾਵੜ ਵਿਖਾਵਾਂਗੇ ਤੇ ਜ਼ਾਹਰ ਹੈ ਅਫਸਰ ਤੇ ਫਿਰ ਉੱਥੇ ਨਹੀਂ ਰਹਿਣ ਦੇਗਾ ਜਾਂ ਉਹ ਸੀਟ ਤੋਂ ਲਾਂਭੇ ਕਰ ਦੇਗਾ ਜਾਂ ਲਾਂਭੇ ਕਿਤੇ ਤਬਾਦਲਾ ਕਰ ਦੇਗਾ ਤੇ ਮੁਸ਼ਕਲ ਹੋ ਜਾਏਗਾ।
ਹਾਂਜੀ ਹਾਂਜੀ ਹਾਂ। ਪਿਆਰਿਓ, ਡਾਕਟਰ ਸੁਖਦੇਵ ਸਿੰਘ ਹੋਰਾਂ ਚੜ੍ਹਦੇ ਪੰਜਾਬ ਤੋਂ ਬੜਾ ਹੀ ਮੱਤ ਭਰਿਆ ਅਖਾਣ ਭਿਜਵਾਇਆ ਸੀ, ਜਿਹਦਾ ਬੜਾ ਖੂਬਸੂਰਤ ਨਿਖੇੜਾ ਵੀ ਕੀਤਾ ਬਾਬਾ ਜੀ ਨੇ, ਬਾਜਵਾ ਸਾਹਿਬ ਨੇ। ਗੁਜ਼ਾਰਿਸ਼ ਇਹ ਵੇ ਕਿ ਹਾਕਮ ਦੀ ਝਿੜਕ ਜਿਹੜੀ ਏ ਉਹ ਕਿਸੇ ਵੇਲੇ ਇਸਲਾਹ ਵਾਸਤੇ ਵੀ ਹੋ ਸਕਦੀ ਏ। ਕਿਸੇ ਮਤਹਿਤ ਕੋਲੋਂ ਕੰਮ ਗਲਤ ਹੋਵੇ ਤੇ ਫੇਰ ਹੀ ਉਹਨੇ ਝਾੜਨਾ ਹੈ ਨਾ ਜੀ, ਤੇ ਉਹਦੇ ਵਿੱਚ ਸਾਡੀ ਇਸਲਾਹ ਹੁੰਦੀ ਏ। ਮਾਤਹਿਤ ਨੂੰ ਇਹ ਵੀ ਤੇ ਸੋਚਣਾ ਚਾਹੀਦਾ ਨਾ ਕਿ ਮੈਂ ਇਹ ਗਲਤ ਡਰਾਫਟਿੰਗ ਕਰ ਲਿਆ ਜਾਂ ਕੁਛ ਮੇਰੇ ਕੋਲੋਂ ਗਲਤੀ ਹੋਈ ਹੈ ਤੇ ਮੈਨੂੰ ਝਾੜ ਵੀ ਪੈਂਦੀ ਹੈ, ਤੇ ਉਹਦੀ ਝਾੜ ਅਗਰ ਸੁਣ ਲਏਗਾ ਤੇ ਉਹਦੇ ਵਿੱਚ ਅੱਗੋਂ ਗਲਤੀ ਨਹੀਂ ਕਰੇਗਾ, ਉਹਦੀ ਇਸਲਾਹ ਹੋ ਜਾਏਗੀ। ਤੇ ਦੂਜਾ ਬਾਜਵਾ ਸਾਹਿਬ ਫਰਮਾਇਆ ਕਿ ਜੇ ਉਹਦਾ ਫਿਰ ਗੁੱਸਾ ਕਰੇਗਾ ਤੇ ਫਿਰ ਅਫਸਰ ਤੇ ਅਫਸਰ ਹੀ ਹੁੰਦਾ, ਉਹ ਆਪਣੇ ਇਖਤਿਆਰਾਤ ਦਾ ਇਸਤੇਮਾਲ ਕਰਕੇ ਉਹਨੂੰ ਨੁਕਸਾਨ ਵੀ ਪਹੁੰਚਾ ਸਕਦਾ। ਅੱਗੋਂ ਦੂਸਰੀ ਗੁਜ਼ਾਰਿਸ਼ ਹੈ ਵੀ ਚਿੱਕੜ ਦੇ ਤਿਲਕੇ ਦਾ ਗੁੱਸਾ ਨਹੀਂ ਕਰੀਦਾ। ਹੁਣ ਚਿੱਕੜ 'ਚ ਤੇ ਬੰਦਾ ਫਿਰ ਰੱਬੋਂ ਹੀ ਤਿਲਕ ਪੈਂਦਾ ਨਾ। ਕੈਸੀ ਪਿਆਰੀ ਬਾਜਵਾ ਸਾਹਿਬ ਗੱਲ ਕੀਤੀ ਕਿ ਤੂੰ ਆਪ ਵੇਖ ਕੇ ਟੁਰਦੋਂ ਤੇ ਤੂੰ ਤਿਲਕਦਾ ਹੀ ਨਾ। ਬੰਦੇ ਨੂੰ ਵੀ ਤੇ ਟੁਰਦਿਆਂ ਵੇਖਣਾ ਚਾਹੀਦਾ ਨਾ, ਉੱਤੇ ਅਸਮਾਨ ਨਾਲ ਤੇ ਆਕੜ ਕੇ ਹੰਕਾਰ ਨਾਲ ਨਹੀਂ ਟੁਰਨਾ ਚਾਹੀਦਾ। ਜਿਹੜੇ ਆਜਜ਼ੀ ਦੇ ਨਾਲ, ਤਵਾਜ਼ੋ ਦੇ ਨਾਲ ਸਿਰ ਨੀਵਾਂ ਕਰਕੇ ਟੁਰਦੇ ਨੇ, ਉਹਨਾਂ ਨੂੰ ਪਿਆਰਿਓ ਚਿੱਕੜ ਦਿਸ ਪੈਂਦਾ, ਉਹਨਾਂ ਨੂੰ ਪਤਾ ਲੱਗ ਜਾਂਦਾ ਭਈ ਇੱਥੇ ਮੈਂ ਤਿਲਕ ਪਾਂਗਾ। ਤੇ ਜੇ ਉਹਨੇ ਨਹੀਂ ਵੇਖਿਆ ਤੇ ਉਹ ਤਿਲਕ ਗਿਆ ਤੇ ਫੇਰ ਗੁੱਸਾ ਉਹਨੂੰ ਨਹੀਂ ਕਿਸੇ ਤੇ ਕਰਨਾ ਚਾਹੀਦਾ। ਇਹ ਤੇ ਫਿਰ ਰੱਬੋਂ ਹੀ ਉਹਦੀ ਕਿਸਮਤ 'ਚ ਲਿਖਿਆ ਸੀ ਤਿਲਕਣਾ।
ਹਾਂ, ਇੱਕ ਗੱਲ ਜ਼ਰੂਰ ਹੈ ਵੀ ਜਦੋਂ ਅੱਲਾਹ ਪਾਕ ਮੀਂਹ ਵਸਾਉਂਦਾ, ਚਿੱਕੜ ਹੋ ਜਾਂਦੇ ਨੇ, ਉਦੋਂ ਤੇ ਫਿਰ ਚਿੱਕੜ ਕਿਸੇ ਦੇ ਵੱਸ 'ਚ ਨਹੀਂ ਤੇ ਬੰਦਾ ਫਿਰ ਤਿਲਕ ਵੀ ਜਾਂਦਾ। ਲੇਕਿਨ ਅੱਜ ਕੱਲ੍ਹ ਸਾਡੇ ਵਸੇਬ ਵਿੱਚ ਇਹ ਵੀ ਬੜਾ ਇੱਕ ਗਲਤ ਰਿਵਾਜ ਹੈ ਕਿ ਲੋਕੀ ਆਪਣੇ ਘਰਾਂ ਦੇ ਬਾਹਰ ਆਪਣੇ ਘਰ ਦਾ ਸਾਰਾ ਪਾਣੀ ਕੱਢ ਛੱਡਦੇ ਨੇ ਤੇ ਤਿਲਕਣ ਕਰ ਛੱਡਦੇ ਨੇ। ਉੱਥੋਂ ਜਿਸ ਵੇਲੇ ਕੋਈ ਬੰਦਾ ਤਿਲਕੇ ਤੇ ਉਹਦਾ ਤੇ ਫਿਰ ਗਿਲਾ ਕਰਨ ਦਾ ਹੱਕ ਬਣਦਾ ਕਿ ਬੂਹਾ ਖੜਕਾ ਕੇ ਉਹਨੂੰ ਆਖੇ ਕਿ ਭਾਜੀ, ਇਹ ਤੁਸੀਂ ਸਾਰਾ ਪਾਣੀ ਘਰ ਦਾ ਆਪਣਾ ਗੰਦਾ ਘਰ ਦਾ ਬਾਹਰ ਕਿਉਂ ਕੱਢਦੇ ਹੋ? ਉੱਥੇ ਤੇ ਗਿਲਾ ਬਣ ਸਕਦਾ। ਅਦਰਵਾਈਜ਼ ਅਖਾਣ ਸਾਨੂੰ ਇਹ ਹੀ ਪਿਆ ਮੱਤ ਦਿੰਦਾ ਹੈ, ਅਫਸਰ ਦੀ ਝਿੜਕ ਦਾ ਤੇ ਚਿੱਕੜ ਦੇ ਤਿਲਕਣ ਦਾ ਗੁੱਸਾ ਨਹੀਂ ਕਰਨਾ ਚਾਹੀਦਾ। ਬਾਜਵਾ ਸਾਹਿਬ, ਪੀਰ ਮਹਿਲ ਤੋਂ ਸਾਡੇ ਇੱਕ ਬੜੇ ਹੀ ਪਿਆਰੇ ਮਿੱਤਰ ਨੇ ਸੈਯਦ ਆਮਰ ਅੱਬਾਸ ਸਾਹਿਬ, ਉਹਨਾਂ ਸ਼ਾਹ ਜੀ ਨੇ ਇੱਕ ਸ਼ੇਰ ਭੇਜਿਆ, ਅਖਾਣ ਦਾ ਦਰਜਾ ਰੱਖਦਾ, ਬੜਾ ਹੀ ਮੱਤ ਵਾਲਾ।
ਹੂੰ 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 ਹੂੰ
ਫਰਮਾਉਂਦੇ ਨੇ ਵੀ ਇਹ ਦਿਸਣ ਜੋ ਢੇਰੀਆਂ ਜਿੱਥੇ ਉੱਡਦੇ ਕੱਖ, ਉਧਰੋਂ ਆਉਂਦਾ ਕੋਈ ਨਹੀਂ ਵੇਖਿਆ ਤੇ ਜਾਂਦੇ ਵੇਖੇ ਲੱਖ।
ਹਾਂਜੀ ਹਾਂਜੀ, ਹਾਂ, ਵਾਹ। ਹਾਂਜੀ, ਇਸ ਅਖਾਣ ਵਿੱਚ ਦੱਸਿਆ ਗਿਆ ਵੀ ਜਿਹੜੀਆਂ ਢੇਰੀਆਂ ਕਬਰਾਂ ਨੂੰ ਆਖਦੇ ਨੇ ਨਾ, ਤੇ ਉਹਨਾਂ ਦੇ ਵਿੱਚ ਕੱਖ ਉੱਡਦੇ ਫਿਰਦੇ ਨੇ, ਕੋਈ ਸਫਾਈ ਕਰਨ ਵਾਲਾ ਨਹੀਂ ਉੱਥੇ, ਘਾਹ ਬੂਟ ਵੀ ਉੱਗਿਆ ਹੋਇਆ ਹੈ।
ਹਾਂਜੀ, ਆਏ ਹਾਏ,
ਤੇ ਇਹ ਜਿਹੜੀ ਜਗ੍ਹਾ ਹੈ, ਇੱਧਰੋਂ ਆਉਂਦਾ ਕੋਈ ਨਹੀਂ ਪਰਤ ਕੇ ਵੇਖਿਆ, ਤੇ ਜਾਂਦੇ ਇੱਧਰ ਨੂੰ ਲੱਖਾਂ ਵੇਖੇ ਨੇ।
ਆਏ ਹਾਏ, ਹਾਂ,
ਤੇ ਜ਼ਿੰਦਗੀ ਦੀ ਜਿਹੜੀ ਬੇਸਬਾਤੀ ਹੈ, ਇਹ ਉਹਦੀ ਗੱਲ ਕੀਤੀ ਗਈ ਹੈ ਕਿ ਬੰਦਿਆ ਤੂੰ ਅਖੀਰ ਮਰਨਾ ਹੈ, ਉੱਥੇ ਜਾ ਕੇ ਢੇਰੀ ਬਣਨਾ ਤੂੰ, ਤੇਰੀ ਢੇਰੀ ਉੱਥੇ ਬਣਨੀ ਏ ਔਰ ਉਹਦੇ ਉੱਤੇ ਕੱਖ ਉੱਗਣੇ ਨੇ, ਉਹਦੇ ਉੱਤੇ ਘਾਹ ਬੂਟ ਉੱਗਣਾ ਹੈ, ਉਹਦੇ ਉੱਤੇ ਗੰਦ ਪਰਾਲ ਖਿਲਰਿਆ ਹੋਣਾ ਹੈ।
ਆਏ ਹਾਏ,
ਤੇ ਆਪਣੇ ਅਮਲ ਚੰਗੇ ਕਰ, ਜਿੰਨਾ ਚਿਰ ਤੂੰ ਜਿਉਂਦਾ ਹੈ, ਹਾਂਜੀ, ਓਨਾ ਚਿਰ ਸੁਲੱਖਣੇ ਕਾਰਜ ਕਰ, ਸੁਲੱਖਣੇ ਅਮਲ ਕਰ, ਸੋਭਾ ਭਰੀ ਜ਼ਿੰਦਗੀ ਗੁਜ਼ਾਰ।
ਆਏ ਹਾਏ,
ਹਾਂਜੀ, ਅੱਲਾ ਤੇ ਉਹਦੇ ਰਸੂਲ ਦੀ ਆਖੀ ਮੰਨ ਕੇ ਜਿਹੜੇ ਉਹਨਾਂ ਦੱਸੇ ਨੇ ਅਸੂਲ, ਉਹਨਾਂ ਦੇ ਮੁਤਾਬਕ ਜੀਵਨ ਨੂੰ ਬਤੀਤ ਕਰ, ਤੇ ਫੇਰ ਤੇ ਤੇਰੀ ਜ਼ਿੰਦਗੀ ਇੱਕ ਸੁਹੱਪਣ ਦੀ ਤਰ੍ਹਾਂ ਹੈ।
ਜੀ,
ਨਹੀਂ ਤੇ ਮਰਨਾ ਤੇ ਤੂੰ ਵੀ ਹੈ ਹੀ ਹੈ, ਔਰ ਅਖੀਰ ਤੂੰ ਉੱਥੇ ਹੀ ਜਾਣਾ ਹੈ।
ਆਏ,
ਉਹ ਜਿਹੜੀਆਂ ਕਬਰਾਂ ਨੇ, ਉਹ ਜਿਹੜੀਆਂ ਢੇਰੀਆਂ ਨੇ, ਤੇਰੀ ਵੀ ਇੰਜ ਹੀ ਢੇਰੀ ਬਣਨੀ ਏ, ਜਿਹਦੇ ਉੱਤੇ ਕੱਖ ਉੱਡਦੇ ਫਿਰਦੇ ਨੇ, ਨਾ ਉੱਥੇ ਕਿਸੇ ਝਾੜੂ ਦੇਣਾ, ਨਾ ਉੱਥੇ ਕਿਤੇ ਫੁੱਲ ਉੱਗਣੇ ਨੇ।
ਅੱਲਾਹੁ ਅਕਬਰ, ਆਏ ਹਾਏ,
ਹਾਂਜੀ, ਤੇ ਤੂੰ ਮਤਲਬ ਇਹ ਬਿਲਕੁਲ ਜਿਹੜਾ ਘਰਦਿਆਂ ਦੇ ਸਾਹਮਣੇ ਬੇਨਿਸ਼ਾਨ ਹੋ ਜਾਣਾ ਹੈ। ਔਰ ਤੂੰ ਵੇਖਿਆ ਵੀ ਹੈ ਕਿ ਤੇਰੇ ਦਾਦੇ ਪੜਦਾਦੇ, ਤੇਰੇ ਨਿਗਦੇ, ਤੇਰੇ ਯਾਰ ਬੇਲੀ, ਪੁੱਤਰ ਧੀਆਂ, ਤੂੰ ਆਪਣੀ ਹੱਥੀਂ ਇਹਨਾਂ ਨੂੰ ਟੋਰ ਕੇ ਆਉਣਾ ਹੈ, ਤੇ ਫੇਰ ਤੇਰੇ ਅੰਦਰੋਂ ਇਹ ਆਕੜ ਨਹੀਂ ਮੁੱਕਦੀ।
ਹਾਂ ਹਾਂ,
ਇਸ ਆਕੜ ਤੇ ਗਰੂਰ ਤੇ ਘਮੰਡ ਨੂੰ ਮੁਕਾ ਦੇ ਔਰ ਹਰ ਵੇਲੇ ਉਸ ਪਾਸੇ ਧਿਆਨ ਰੱਖਿਆ ਕਰ ਕਿ ਮੈਂ ਵੀ ਇੱਥੇ ਅਖੀਰ ਢੇਰੀ ਆ ਕੇ ਬਣਨਾ ਹੈ। ਹਾਂਜੀ, ਤੇ ਮੈਂ ਐਸੇ ਅਮਲ ਨਾ ਕਰਾਂ, ਕੋਈ ਐਸਾ ਕਾਰਜ ਨਾ ਕਰਾਂ ਜਿਹਦੇ ਨਾਲ ਲੁਕਾਈ ਦਾ ਕਿਸੇ ਦਾ ਦਿਲ ਦੁਖੇ ਜਾਂ ਕੋਈ ਜਿਹਦੇ 'ਚ ਮੇਰਾ ਰੱਬ ਤੇ ਰਸੂਲ ਨਾਰਾਜ਼ ਹੋਵੇ।
ਆਏ ਹਾਏ, ਹਾਂ, ਵਾਹ।
ਲਓ ਜੀ ਪਿਆਰਿਓ, ਸੈਯਦ ਆਮਰ ਅੱਬਾਸ ਸ਼ਾਹ ਹੋਰਾਂ ਬੜਾ ਹੀ ਮੱਤ ਭਰਿਆ, ਬੜਾ ਹੀ ਖੂਬਸੂਰਤ ਅਖਾਣ ਸਾਨੂੰ ਭਿਜਵਾਇਆ, ਜਿਹਦੇ ਵਿੱਚ ਸਾਡੀ ਜ਼ਿੰਦਗੀ ਦੇ ਅਖੀਰ ਦੀ ਬੜੀ ਪਿਆਰੀ ਮੰਜ਼ਰ ਕਸ਼ੀ ਕੀਤੀ ਗਈ ਹੋਈ ਏ। ਅਖਾਣ ਇਹ ਵੇ, ਬਲਕਿ ਇੱਕ ਸ਼ੇਰ ਏ ਭਈ ਆਓ ਦਿਸਣ ਜੋ ਢੇਰੀਆਂ ਜਿੱਥੇ ਉੱਡਣ ਕੱਖ, ਉਧਰੋਂ ਆਉਂਦਾ ਕੋਈ ਨਹੀਂ ਵੇਖਿਆ ਤੇ ਜਾਂਦੇ ਵੇਖੇ ਲੱਖ। ਪਿਆਰਿਓ, ਹਜ਼ਰਤ ਇਬਰਾਹੀਮ ਅਦਮ ਇੱਕ ਦਿਨ ਆਪਣੀ ਮਸਤਵਾਰ ਜ਼ਿੰਦਗੀ ਦੇ ਵਿੱਚ ਜੰਗਲ ਵਿੱਚ ਪਏ ਫਿਰਦੇ ਹਨ ਤੇ ਇੱਕ ਕੋਤਵਾਲ ਆਇਆ, ਨਾਲ ਉਹਦੇ ਕੁਝ ਉਹਦੇ ਹੋਰ ਸਰਕਾਰੀ ਅਹਿਲਕਾਰਾਨ ਸਨ। ਉਹਨਾਂ ਨੇ ਪੁੱਛਿਆ ਕਿ ਬਾਬਾ ਜੀ, ਆਬਾਦੀ ਕਿੱਧਰ ਹੈ? ਉਹਨਾਂ ਇੱਕ ਪਾਸੇ ਨੂੰ ਇਸ਼ਾਰਾ ਕਰ ਦਿੱਤਾ ਕਿ ਇੱਧਰ ਲਗੇ ਜਾਓ, ਅੱਗੇ ਆਬਾਦੀ ਹੈ। ਉਹ ਅੱਗੇ ਗਏ ਤੇ ਅੱਗੇ ਕਬਰਸਤਾਨ ਸੀ। ਉੱਥੇ ਇੱਕ ਬੰਦਾ ਬੈਠਾ ਸੀ। ਉਹਨਾਂ ਉਹਨੂੰ ਵੀ ਪੁੱਛਿਆ ਕਿ ਆਬਾਦੀ ਕਿੱਧਰ ਹੈ? ਉਹਨੇ ਆਖਿਆ ਜੀ ਪਿਛਾਂਹ ਜਾਓ, ਉਹ ਪਿੱਛੇ ਆਬਾਦੀ। ਉਹਨੇ ਦੂਜੇ ਰਾਹ ਪਾਇਆ। ਉਹ ਕੋਤਵਾਲ ਤੇ ਉਹਦੇ ਮੁਲਾਜ਼ਮ ਵਾਪਸ ਪਏ ਆਉਂਦੇ ਹਨ ਤੇ ਹਜ਼ਰਤ ਇਬਰਾਹੀਮ ਅਦਮ ਅੱਗੇ ਖਲੋਤੇ ਸਨ। ਉਹਨੇ ਆਖਿਆ, ਉਹ ਦੀਵਾਨਿਆ, ਪਾਗਲਾ, ਤੈਨੂੰ ਪੁੱਛਿਆ ਸੀ ਆਬਾਦੀ ਕਿੱਧਰ ਤੇ ਤੂੰ ਸਾਨੂੰ ਕਬਰਸਤਾਨ ਵੱਲ ਟੋਰ ਦਿੱਤਾ। ਤੇ ਹਜ਼ਰਤ ਇਬਰਾਹੀਮ ਅਦਮ ਨੇ ਅੱਗੋਂ ਉਹਨੂੰ ਜਵਾਬ ਦਿੱਤਾ ਕਿ ਯਾਰ, ਤੁਸੀਂ ਜਿੱਧਰ ਨੂੰ ਪਏ ਜਾਂਦੇ ਹੋ, ਆਬਾਦੀ ਇੱਧਰ ਵੀ ਹੈ, ਪਰ ਉੱਥੇ ਤੇ ਅਸਾਂ ਵੇਖਿਆ ਕਿ ਕੋਈ ਆਉਂਦਾ ਤੇ ਕੋਈ ਟੁਰ ਵੀ ਜਾਂਦਾ, ਕੋਈ ਉੱਥੇ ਆ ਕੇ ਵਸੋਂ ਕਰਦਾ ਤੇ ਕੋਈ ਉੱਥੋਂ ਕੂਚ ਵੀ ਕਰਦਾ। ਮੈਂ ਜਿੱਧਰ ਤੁਹਾਨੂੰ ਟੋਰਿਆ ਸੀ, ਅਸਲ ਆਬਾਦੀ ਤੇ ਇੱਧਰ ਹੈ। ਇੱਥੇ ਸਿਰਫ ਲੋਕੀ ਆਉਂਦੇ ਹੀ ਨੇ, ਇੱਥੋਂ ਜਾਂਦਾ ਕੋਈ ਨਹੀਂ।
ਜਾਂਦਾ ਕੋਈ ਨਹੀਂ। ਵਾਹ।
ਇੱਥੇ ਜਿਹੜਾ ਵੀ ਆ ਜਾਂਦਾ, ਉਹ ਇੱਥੇ ਹੀ ਫਿਰ ਆਬਾਦ ਹੋ ਜਾਂਦਾ। ਬਾਬਾ punjabi ਦਾ ਇੱਕ ਇਸੇ ਤਰ੍ਹਾਂ ਦਾ ਹੀ ਬੜਾ ਪਿਆਰਾ ਸ਼ੇਰ ਹੈ, ਇਹ ਦਿਸਣ ਜੋ ਢੇਰੀਆਂ ਜਿੱਥੇ ਉੱਗੀ ਸਰ, ਘਰ ਘਰ ਕਰਦੇ ਹੋ ਬੰਦਿਓ, ਇਹ ਜੇ ਅਸਲੀ ਘਰ। ਤੇ ਪਿਆਰਿਓ, ਇਹਦੇ ਨਾਲ ਹੀ ਹੁਣ ਲਵਾਂਗੇ ਤੁਹਾਡੇ ਤੋਂ ਇਜਾਜ਼ਤ। ਲੈ ਓ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ।